ਹਾਂ ਵੀ ਦੋਸਤੋ, ਅੱਜ ਆਪਾਂ ਬਣਾਉਣ ਲੱਗੇ ਆਂਗੇ ਵਲੌਗ। ਵਲੌਗ ਰਹਿਣ ਵਾਲਾ ਆਪਣਾ ਤਾਏ ਖੂੰਡੇ ਵਾਲੇ ਨਾਲ, ਤੇ ਮੈਂ ਬੈਠਾ ਤਿੰਨ ਕੌਣੀ ਬੱਸ ਅੱਡੇ ਤੇ, ਤੇ ਤਾਏ ਦੀ ਉਡੀਕ ਕਰਦੇ ਆਂ ਆਪਾਂ। ਤਾਏ ਦਾ ਪਿੰਡ ਹੈਗਾ ਜੀਦਾ, ਤੇ ਆਪਾਂ ਤਾਏ ਨਾਲ ਗੱਡੀ ਤੇ ਚੜਾਂਗੇ ਤਿੰਨ ਕੌਣੀਓਂ, ਤੇ ਆਪਾਂ ਚੱਲਿਆਂਗੇ ਪ੍ਰਮੋਸ਼ਨ ਕਰਨ। ਤੇ ਬਾਕੀ ਤੁਸੀਂ ਵਲੌਗ ਨਾਲ ਜੁੜੇ ਰਹੋ ਤੇ ਤਾਏ ਦੀਆਂ ਗੱਲਾਂ ਵੀ ਸੁਣਾਵਾਂਗੇ, ਤੇ ਨਾਲੇ ਆਪਾਂ ਤੁਹਾਨੂੰ ਦਿਖਾਉਣੇ ਆਗੇ ਕਿੱਥੇ ਜਾਣਾ ਆਪਾਂ। ਲਓ ਵੀ, ਇੰਤਜ਼ਾਰ ਦੀਆਂ ਘੜੀਆਂ ਹੋਈਆਂ ਖਤਮ, ਤੇ ਮਿਲੋ ਤੁਸੀਂ ਤਾਏ ਨੂੰ। ਹੋਰ ਤਾਇਆ ਕੀ ਹਾਲ ਆ?
ਸਤਿ ਸ੍ਰੀ ਅਕਾਲ ਦੋਸਤੋ,
ਇੱਧਰ ਧਿਆਨ ਰੱਖੋ ਮਾੜਾ ਜਿਹਾ ਆਪਣੀ।
ਸਤਿ ਸ੍ਰੀ ਅਕਾਲ ਦੋਸਤੋ।
ਸ਼ਰਮਾ ਜੀ ਫੜੋ ਤੇਰਾ। ਸੁਣਾਓ ਜੀ ਕੋਈ ਗੱਲਬਾਤ, ਕਿੱਥੇ ਚੱਲੇ ਆਪਾਂ?
ਲਓ ਵੀ ਦੋਸਤੋ, ਜਿਹੜਾ ਆਪਾਂ ਇੰਤ- ਇੰਤਜ਼ਾਰ ਦੀਆਂ ਘੜੀਆਂ ਕਹਿੰਦਾ ਸੀ ਖਤਮ ਹੋ ਗਈਆਂ ਮੁੰਡਾ ਨਾ, ਵੀ ਆਪਾਂ ਪ੍ਰਮੋਸ਼ਨ ਕਰਨ ਚੱਲੇ ਆ।
ਕੰਮ ਜਿਹੜਾ ਹੂੰ ਹਾਂ
ਪਹਿਲਾਂ ਬਠਿੰਡੇ ਆ ਪ੍ਰਮੋਸ਼ਨਾਂ ਦੋ ਤਿੰਨ, ਫਿਰ ਤਿੰਨ ਚਾਰ ਰਾਮਪੁਰੇ ਆ, ਤੇ ਸਿਲਸਿਲਾ ਵੈਸੇ ਜਾਰੀ ਹੈ।
ਠੀਕ, ਅੱਛਾ ਜੀ, ਅੱਛਾ ਜੀ,
ਇਦੋਂ ਬਾਅਦ ਵੀ ਜਿਹਨੇ ਵੀ ਵੀਰ ਨੇ ਕਿਸੇ ਨੇ ਕੋਈ ਪ੍ਰਮੋਸ਼ਨ ਕਰਾਉਣੀ ਹੈ ਤਾਂ ਉਹ ਵੀ ਸਾਡੇ ਨਾਲ ਜ਼ਰੂਰ ਸੰਪਰਕ ਕਰ ਲਿਓ।
ਅੱਛਾ ਜੀ।
ਤੇ ਵੈਸੇ ਤਾਂ ਅਸੀਂ ਦੀਵਾਲੀ ਪਿੰਡ ਹੀ ਮਨਾਉਣੀ ਹੈ ਕੀ ਸਾਡਾ ਇਰਾਦਾ।
ਹੂੰ ਮੈਸੇਜ ਵੀ ਦੇ ਦਿਓ ਇੱਕ।
ਹਾਂ, ਤੇ ਇੱਕ ਬੇਨਤੀ ਕਰਨੀ ਚਾਹੁੰਦੇ ਆ ਵੀ ਬੱਚਿਆਂ ਨੂੰ ਥੋੜ੍ਹਾ ਜਿਹਾ ਪੜਾਕਿਆਂ ਤੋਂ ਦੂਰ ਰੱਖਿਓ, ਕਿਉਂਕਿ ਜ਼ਿੰਦਗੀ ਬਹੁਤ ਅਨਮੋਲ ਹੈ।
ਅੱਛਾ ਜੀ, ਹਾਂਜੀ,
ਮੁੜ ਕੇ ਜੇ ਕਿਸੇ ਦਾ ਹੱਥ ਜਲ ਗਿਆ ਜਾਂ ਮੂੰਹ ਤੇ ਪੈ ਗਿਆ, ਫੇਸ ਜਲ ਗਿਆ, ਬਹੁਤ ਔਖਾ ਹੋ ਜਾਂਦਾ, ਕਿਉਂਕਿ ਬੱਚੇ ਥੋੜ੍ਹੇ ਸ਼ਰਾਰਤੀ ਵੀ ਹੁੰਦੇ ਆ ਵੱਧ, ਤੇ ਖੁਸ਼ੀ ਵੀ ਹੁੰਦੀ ਆ, ਖੁਸ਼ੀ ਦੇ ਵਿੱਚ ਵਿੱਚ ਸ਼ਰਾਰਤਾਂ ਕਰ ਲੈਂਦੇ ਆ।
ਫਿਰ ਔਖਾ ਹੋ ਜਾਂਦਾ। ਹਾਂਜੀ ਹਾਂਜੀ।
ਤੇ ਇਸ ਕਰਕੇ ਸਾਡੀ ਟੀਮ ਵੱਲੋਂ, ਸਾਰੀ ਆਰ ਕੇ ਐਸ ਦੀ ਟੀਮ ਵੱਲੋਂ ਹੈਪੀ ਦੀਵਾਲੀ, ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਵੱਡਿਆਂ ਨੂੰ, ਛੋਟਿਆਂ ਨੂੰ, ਹਾਣਦਿਆਂ ਨੂੰ, ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਜ਼ਿਆਦੇ ਆ ਵਧਾਈਆਂ।
ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਹਾਂਜੀ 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 ਹਾਂਜੀ। ਬਸ
ਤੇ ਸਾਡੀਆਂ ਬੀਬੀਆਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ ਸਾਡੀਆਂ ਵੀਡੀਓ ਵੇਖ ਕੇ ਤੇ ਸਾਨੂੰ ਬਹੁਤ ਚੰਗੇ ਚੰਗੇ ਕਮੈਂਟ ਕੀਤੇ।
ਇੱਕ ਇੱਕ ਚੀਜ਼। ਹਾਂਜੀ,
ਤੇ ਇਸ ਕਰਕੇ ਸਾਰੀਆਂ ਬੀਬੀਆਂ ਭੈਣਾਂ ਨੂੰ ਮੇਰੇ ਵੱਲੋਂ, ਸਾਡੀ ਆਰ ਕੇ ਐਸ ਟੀ ਵੀ ਦੀ ਸਾਰੀ ਟੀਮ ਵੱਲੋਂ ਲੱਖ ਲੱਖ ਵਧਾਈਆਂ।
ਮਠਿਆਈ ਕੋਰੀਅਰ ਕਰ ਦਿਓ ਜਿਹਨੇ ਕੋਰੀਅਰ ਕਰਨੀ ਹੈ ਸਾਨੂੰ।
ਬੰਦ ਹੀ ਹੋ ਗਿਆ ਆਪ ਹੀ।
ਚੱਲੀ ਜਾਂਦਾ। ਹੋਰ ਸ਼ਰਮਾ ਜੀ ਤੁਸੀਂ ਸੁਣਾਓ, ਆਪਣੀ ਗੱਲਬਾਤ ਘੱਟ ਹੁੰਦੀ ਹੈ ਥੋੜੀ।
ਬਸ ਆਪਾਂ ਤੁਹਾਨੂੰ ਪਤਾ ਮੌਨ ਵਰਤ 'ਚ ਹੀ ਰਹਿੰਦੇ ਪਹਿਲਾਂ ਤਾਂ।
ਮੌਨ ਵਰਤ 'ਚ ਹੀ ਰਹਿੰਦੇ ਹੋ?
ਆਪਾਂ ਉਦੋਂ ਖੁੱਲਦੇ ਹਾਂ ਜਦੋਂ ਮੰਨ ਕੇ ਚਲੋ ਕਿਸੇ ਨੇ ਪ੍ਰਮੋਸ਼ਨ ਲਈ ਸੱਦਿਆ ਆਪਾਂ ਨੂੰ, ਹਨਾ।
ਅੱਛਾ, ਤੁਸੀਂ ਕੈਮਰੇ ਦੇ ਪਿੱਛੇ ਜ਼ਿਆਦਾ ਰਹਿੰਦੇ ਹੋ ਨਾ, ਪ੍ਰਮੋਸ਼ਨਾਂ 'ਚ ਅੱਗੇ ਹੋਣੇ ਹੋ।
ਹਾਂ ਹਾਂ, ਪ੍ਰਮੋਸ਼ਨਾਂ ਚੱਕੇ ਆਪਣੇ।
ਕੁਛ ਕੁ ਆਪਾਂ ਥੱਲੇ ਕਮੈਂਟ ਪੜ੍ਹੇ ਸੀਗੇ ਮੈਂ ਆਪਣੇ ਪੇਜ ਦੇ ਥੱਲੇ, ਕਹਿੰਦੇ ਰਾਮੇ ਨੂੰ ਤੁਸੀਂ ਉਹ ਕਰਤਾ ਕੱਢਤਾ, ਉਹ ਦੱਸੋ।
ਹੂੰ ਨਹੀਂ ਨਹੀਂ, ਰਾਮੇ ਨੂੰ ਤਾਂ ਕੋਈ ਕੱਢਣ ਵਾਲਾ ਜੰਮੇ ਹੀ ਨਹੀਂ ਗਾ, ਨਾ ਹੀ ਕੱਢ ਸਕਦਾ।
ਹਾਂ,
ਉਹ ਤਾਂ ਸਾਡੀ ਧਿਰ।
ਰਾਮੇ ਨੂੰ ਨਾ ਤਾਂ ਕੋਈ ਕੱਢਣ ਵਾਲਾ ਜੰਮਿਆ R K S T V T V ਦੀ ਟੀਮ ਚੋਂ, ਤੇ ਨਾ ਅਸੀਂ ਕੱਢੀਏ।
ਅੱਛਾ ਜੀ,
ਰਾਮਾ ਸਾਡੀ ਜਿੰਦ ਜਾਨ ਹੈ, ਜਿੰਦ ਜਾਨ ਰਹੂਗਾ।
ਹਾਂਜੀ, ਅੱਛਾ ਜੀ,
ਤਿੰਨੇ ਇਕੱਠੇ ਜੰਮੇ ਤੇ ਇਕੱਠੇ ਹੀ ਮਰਾਂਗੇ, ਠੀਕ ਹੈ ਨਾ?
ਠੀਕ ਹੈ,
ਤੇ ਕੋਈ ਜਿਹੜਾ ਕਬੀਰ ਕਹਿੰਦਾ ਨਾ ਵੀ ਰਾਮੇ ਨੂੰ ਕੱਢਤਾ ਜਾਂ ਇਹ ਹੋ ਗਿਆ, ਰਾਮੇ ਨੂੰ ਨਾ ਨਿੱਕੀ ਨਿੱਕੀਆਂ ਦੋ ਤਿੰਨ ਪ੍ਰੋਬਲਮਾਂ।
ਹਾਂ ਹਾਂ,
ਇੱਕ ਤਾਂ ਉਹਦੇ ਮੇਰੇ ਹਿਸਾਬ ਨਾਲ ਪਥਰੀ ਹੈ, ਸਾਨੂੰ ਸ਼ੱਕ ਹੈ ਵੀ ਪਥਰੀ ਆ, ਉਹਦੇ ਦਰਦ ਹੁੰਦਾ ਰਹਿੰਦਾ।
ਅੱਛਾ ਜੀ, ਠੀਕ ਹੈ,
ਟੈਸਟ ਕਰਾਉਂਦਾ ਹਜੇ ਕਨਫਰਮ ਨਹੀਂ ਹੋਇਆ।
ਤੇ ਇੱਕ ਉਹਦਾ ਨਾ ਮੋਢਾ ਜਿਹੜਾ ਉਹ ਕਰੈਕ ਹੋ ਗਿਆ ਸੀਗਾ ਤੇ ਉਹਦੇ ਤੇ ਪੱਟੇ ਪੁੱਟੇ ਲੱਗੇ ਹੁੰਦੇ ਆ, ਕਿਉਂਕਿ ਤੈਨੂੰ ਪਤਾ ਵੀ ਵੀਡੀਓ ਦੇ ਵਿੱਚ ਵੀ ਕੰਮ ਹਾਰਡ ਵਰਕਿੰਗ ਹੀ ਹੈ।
ਠੀਕ ਹੈ ਜੀ, ਅੱਛਾ ਜੀ,
ਇੱਕ ਹਫ਼ਤੇ ਨੂੰ ਇੱਕ ਹਫ਼ਤੇ ਤੋਂ ਬਾਅਦ ਤੁਸੀਂ ਵੱਡੀਆਂ ਫਿਲਮਾਂ ਦੇ ਵਿੱਚ ਹੀ ਰਾਮੇ ਨੂੰ ਦੇਖੋਗੇ ਯਾਰ ਕਿ YouTube ਫਿਲਮਾਂ ਤੇ।
ਹਾਂ, ਵੇਖੋਗੇ।
ਅੱਛਾ ਜੀ,
ਤੇ ਕਿਸੇ ਨੂੰ ਕੋਈ ਸ਼ੰਕਾ ਤਾਂ ਹੁਣ ਦੁਬਾਰਾ ਫੇਰ ਪੁੱਛ ਲੈ
ਤੇ
ਹਾਂਜੀ
ਵੀ ਆਰ ਕੇ ਐਸ ਟੀਵੀ ਦੀ ਜਿੰਨੀ ਵੀ ਟੀਮ ਹੈ ਉਹ ਇਸੇ ਤਰ੍ਹਾਂ ਹੀ ਬਰਕਰਾਰ ਰਹੂਗੀ।
ਹਾਂਜੀ
ਨਾ ਕਿਸੇ ਨੂੰ ਮੌਕਾ ਦਿੱਤਾ ਜਾਊਗਾ ਨੁਕਤਾਚੀਨੀ ਕਰਨ ਦਾ ਵੀ ਭਾਈ ਉਹਨੂੰ ਰਾਮੇ ਨੂੰ ਕਿਉਂ ਪਾਸੇ ਕੀਤਾ ਗਿਆ, ਕਿਉਂ ਨਹੀਂ।
ਹਾਂਜੀ
ਕਿਉਂਕਿ ਜਦੋਂ ਬੰਦਾ ਕੋਈ ਬਿਮਾਰ ਹੋਵੇ ਉਹਨੂੰ ਰੈਸਟ ਦੀ ਲੋੜ ਹੁੰਦੀ ਹੈ ਤੇ ਉਹ ਰੈਸਟ ਕਰੀ ਜਾਂਦਾ।
ਹਾਂਜੀ।
ਕੋਈ ਨਾ, ਜਲਦੀ ਧਮਾਲਾਂ ਪਾਊਗਾ ਉਹ ਆਪਣੇ ਆਰ ਕੇ ਐਸ ਟੀਵੀ ਦੇ ਵਿੱਚ।
ਤਿਆਰ ਹੋ ਰਿਹਾ ਉਹ, ਜਿੰਨਾ ਮਤਲਬ ਲੇਟ ਆ ਰਿਹਾ ਨਾ ਉਹ, ਜਿੰਨਾ ਲੇਟ ਆ ਰਿਹਾ ਉਹ, ਉਨਾ ਉਹ ਤਿਆਰ ਹੋ ਰਿਹਾ।
ਇੱਕ ਸ਼ਰਮਾ ਜੀ ਪ੍ਰਮੋ
ਫਿਰ ਵੇਖੀ ਤੂੰ ਕਿਵੇਂ ਬੰਬ ਕੱਢਦਾ ਹੋਈ ਹਰ ਇੱਕ ਵੀਡੀਓ।
ਇੱਕ ਸ਼ਰਮਾ ਜੀ ਜਿਹੜੀਆਂ ਕਮੇਡੀ ਵਾਲੀਆਂ ਵੀਡੀਓ ਚ ਪੈਂਦੀਆਂ ਹੁੰਦੀਆਂ ਸੀ ਉਹ ਵੀ ਚੱਲਣਗੀਆਂ ਨਾ?
ਉਵੇਂ ਉਵੇਂ ਉਵੇਂ
ਹਾਂ, ਕਮੇਡੀ।
ਉਹ ਵੀ ਚੱਲਣਗੀਆਂ, ਪ੍ਰਮੋਸ਼ਨਾਂ ਕਰਕੇ ਕਿਤੇ ਬੰਦ ਤਾਂ ਨਹੀਂ ਹੁੰਦੀਆਂ ਉਹ?
ਉਵੇਂ ਚੱਲਣਗੀਆਂ। ਨਹੀਂ, ਪ੍ਰਮੋਸ਼ਨਾਂ ਦਾ ਕੰਮ ਹੈ ਜਿਹੜਾ, ਉਹ ਪ੍ਰਮੋਸ਼ਨ ਵਾਲੀ ਲਾਈਨ ਵੀ ਚੱਲੀ ਜਾਊਗੀ, ਵੀਡੀਓ ਵਾਲੀ ਵੀ ਚੱਲੀ ਜਾਊਗੀ, ਤੇ ਜਿਹੜੀਆਂ ਵੱਡੀਆਂ ਵੀਡੀਓ ਆ ਜਿਹੜੀਆਂ YouTube ਤੇ ਆ ਉਹ ਵੀ ਉਸੇ ਤਰ੍ਹਾਂ ਹੀ ਜਾਰੀ ਰਹਿਣਗੀਆਂ।
ਹਾਂਜੀ ਹਾਂਜੀ, ਠੀਕ ਹੈ ਜੀ, ਅੱਛਾ ਜੀ,
ਤੇ ਅਸੀਂ ਤਾਂ ਇਹ ਕਹਿੰਦੇ ਵੀ ਕਿਸੇ ਦੇ ਮਨ ਨੂੰ ਠੇਸ ਨਾ ਪਹੁੰਚੇ।
ਹਾਂਜੀ।
ਜਿਹਦਾ ਹੁਣ ਰਾਮੇ ਨਾਲ ਪਿਆਰ ਸੀ, ਉਹਨਾਂ ਨੇ ਬਥੇਰੇ ਵੀਰਾਂ ਨੇ ਸਾਨੂੰ ਕਿਹਾ ਵੀ ਰਾਮਾ ਕਿੱਧਰ ਗਿਆ ਜੀ, ਰਾਮਾ ਕਿੱਧਰ ਹੋ ਗਿਆ। ਦੋਸਤੋ, ਜਲਦੀ ਤੁਹਾਡੇ 'ਚ ਹਾਜ਼ਰ ਹੋ ਰਿਹਾ ਰਾਮਾ।
ਫੁੱਲ ਇੰਜੋਏ ਕਰੋ ਵੀਡੀਓ ਨੂੰ ਤੁਸੀਂ,
ਹਾਂ, ਐਵੇਂ ਨਾ ਘਬਰਾਇਆ ਕਰੋ ਵੀ ਰਾਮਾ ਨੂੰ ਕੱਢਤਾ ਜੀ, ਛੱਡਤਾ ਜੀ।
ਪ੍ਰੋਬਲਮ ਕਿਸੇ ਨੂੰ ਵੀ ਆ ਸਕਦੀ,
ਰਾਮੇ ਨੂੰ ਕੱਢਣ ਵਾਲੀ ਕੋਈ ਹਸਤੀ ਨਹੀਂ ਸਾਡੇ 'ਚ। ਰਾਮਾ ਤਾਂ ਸਮਝ ਲਓ ਜਿਵੇਂ ਆਲੂ ਹੁੰਦਾ ਨਾ, ਆਲੂ
ਰੀੜ੍ਹ ਦੀ ਹੱਡੀ ਆ।
ਹੂੰ
ਹਰੇਕ ਸਬਜ਼ੀ 'ਚ ਪੈ ਜਾਂਦਾ, ਹਰੇਕ ਬਰਗਰ ਸ਼ਰਗਰ ਤੇ ਹਰੇਕ ਸਮੋਸੇ 'ਚ ਪੈ ਜਾਂਦਾ।
ਹੂੰ
ਹਾਂਜੀ,
ਰਾਮਾ ਉਹ ਚੀਜ਼ ਹੈ। ਰਾਮਾ ਗੱਲ ਸੁਣਨਾ ਮੇਰੀ ਛੱਡਣ ਵਾਲੀ ਚੀਜ਼ ਹੈ।
ਨਹੀਂ ਨਹੀਂ, ਬਾਕੀ ਆਪਾਂ
ਹੈਂ ਕਿ ਨਹੀਂ ਸ਼ਰਮਾ ਜੀ?
ਬਾਕੀ ਸਾਰੇ ਵੀਰ ਜਿਹੜੇ ਵੀਡੀਓ ਨੂੰ ਦੇਖ ਰਹੇ ਆ, ਰਾਮੇ ਨੂੰ ਕਿੰਨਾ ਪਿਆਰ ਕਰਦੇ ਆ, ਤਾਏ ਨੂੰ ਕਿੰਨੇ ਕਰਦੇ ਆ, ਜਾਂ ਸਾਡੀ ਵੀਡੀਓ ਨੂੰ ਕਿੰਨਾ ਪਿਆਰ ਕਰਦੇ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।
ਹਾਂ ਤੇ ਫੋਲੋ ਵੀ ਜ਼ਰੂਰ ਕਰਿਓ।
ਬਿਲਕੁਲ।
ਇੱਕ ਨਾ ਹੱਸਦੇ ਖੇਡਦੇ ਰਿਹਾ ਕਰੋ ਯਾਰ, ਜੇ ਹੱਸੋਗੇ ਨਾ ਡਾਕਟਰ ਕੋਲੇ ਜਾਣ ਦੀ ਲੋੜ ਨਹੀਂ।
ਇਹ ਆਪਣੇ ਭਰਾ ਦਾ ਚੈਨਲ ਆ
ਅੱਛਾ ਜੀ,
ਹਾਂ, ਇਹ ਪ੍ਰਦੀਪ ਹੈ ਮੁੰਡਾ ਆਪਣਾ ਗੋਨਿਆਣੇ ਤੋਂ, ਤੇ
ਤੇ ਜਿਹੜਾ ਇਹ ਵੀਡੀਓ ਨੂੰ ਦੇਖ ਰਿਹਾ।
ਟਾਈ ਅਪ ਹੋ ਗਿਆ ਹੁਣ ਆਪਣਾ ਪੂਰਾ ਆਰ ਕੇ ਐਸ ਟੀਵੀ ਵਾਲਿਆਂ ਨਾਲ।
ਸਮਝ ਵੀ ਮੇਰੇ ਤਾਂ ਜਵਾਕਾਂ ਵਰਗਾ ਇਹ, ਬੱਚਾ ਹੀ ਹੈ ਮੇਰਾ, ਮੇਰੇ ਦੋਸਤ ਦਾ ਬੇਟਾ ਇਹ, ਤੇ ਹੁਣ ਮੈਂ ਇਹਨੂੰ ਤਾਂ ਹੀ ਨਾਲ ਰੱਖਦਾ ਹੁੰਦਾ ਵੀ ਕੋਈ ਹੁਨਰ ਸਿੱਖਣਾ ਚਾਹੀਦਾ ਜੇ ਕਿਸੇ ਕੋਲ ਹੈਗਾ ਤਾਂ।
ਹਾਂਜੀ ਹਾਂਜੀ। ਇੱਕ ਇੱਕ ਤਾਂ ਮੇਰੇ ਡੈਡੀ ਵਾਲੀ ਗੱਲ ਦੱਸ ਦੇ ਤੂੰ, ਇਕੱਠੇ ਪੜ੍ਹਿਆ ਕਦੇ ਸੀ ਉਹ ਵੀ ਮੇਰਾ ਡੈਡੀ।
ਮੈਂ ਤੇ ਪ੍ਰਦੀਪ ਦਾ ਡੈਡੀ ਇਕੱਠੇ ਪੜ੍ਹੇ ਆ ਜੀ। ਸਾਡੀ ਜਿਹੜੀ ਮੁੱਢਲੀ ਸਿੱਖਿਆ ਸੀਗੀ ਉਹ ਜੀਦੇ ਸਕੂਲ ਤੋਂ ਸਟਾਰਟ ਹੋਈ ਸੀ ਤੇ ਐਂਡ ਸਾਡਾ ਗੋਨਿਆਂ ਦੇ ਮੰਡੀ ਹੋਇਆ ਸੀਗਾ, ਜਿਹੜਾ ਸਟੇਸ਼ਨ ਕੋਲੇ ਸਕੂਲ ਹੈ।
ਹਾਂਜੀ। ਅੱਛਾ ਜੀ, ਠੀਕ ਹੈ,
ਤੇ ਬਹੁਤ ਹੀ ਨੇਕ ਇਨਸਾਨ ਆ ਉਹ ਵੀ। ਤੇ ਮੇਰਾ ਤਾਂ ਤੁਹਾਨੂੰ ਪਤਾ ਹੀ ਆ ਹਾਸੇ ਖੇਡੇ ਵਾਲਾ ਸੁਭਾਅ ਹੈਗਾ, ਤੇ ਮੈਂ ਤਾਂ ਸਮਝ ਲਓ ਤੁਹਾਡੇ 'ਚ ਵਿਚਰਦਾ ਹੀ ਰਹਿੰਦਾ।
ਸਹੀ ਗੱਲ ਹੈ।
ਉਹ ਵੀਰ ਵੀ ਬਹੁਤ ਨਿੱਘੇ ਸੁਭਾਅ ਦਾ ਮਾਲਕ ਹੈ।
ਹਾਂਜੀ ਹਾਂਜੀ। ਇੱਕ ਤਾਂ ਇਹ ਹੋ ਹਾਂਜੀ
ਇਹ ਉਹਦਾ ਬੇਟਾ ਹੈਗਾ, ਇਹ ਵੀ ਬਹੁਤ ਨਿੱਘੇ ਸੁਭਾਅ ਦਾ ਮਾਲਕ ਹੈ। ਵੈਸੇ ਮੁੱਛਾਂ ਵੈਸੇ ਕਰੰਟ ਭੰਨੀ ਨੂੰ ਵੈਸੇ ਹੀ ਕਰੀ ਰੱਖਦਾ।
ਇੱਕ ਤਾਂ ਇਹ ਹੋ ਇੱਕ ਗੱਲ ਰਹਿ ਗਈ ਆਪਣੀ ਵੀ ਜਿਹੜੀਆਂ ਆਪਣੀਆਂ ਕਮੇਡੀ ਵੀਡੀਓ ਹੁੰਦੀਆਂ ਗਾ, ਉਹਦੀ ਕੋਈ ਸਕ੍ਰਿਪਟ ਤਾਂ ਨਹੀਂ ਤਿਆਰ ਹੁੰਦੀ ਹਨਾ, ਮੌਕੇ ਦੀ ਹੁੰਦੀਆਂ ਨਾ ਬਣਦੀਆਂ,
ਹੂੰ। ਨਾ ਨਾ, ਉਹਦਾ ਮੈਂ ਸਾਰਾ ਕਰਤਾ ਧਰਤਾ ਮੈਂ ਹੀ ਹੈ।
ਮੌਕੇ ਤੇ ਤਿਆਰ ਹੁੰਦੀਆਂ ਆਪਣੀਆਂ।
ਮੌਕੇ ਦੇ ਮੌਕੇ ਤੇ ਜਮਾ ਜਿਵੇਂ ਮੌਕੇ ਤੇ ਪੈਂਦਾ ਹੁੰਦਾ ਨਾ ਧਨੀਆ ਸਬਜ਼ੀ 'ਚ, ਉਸ ਤਰ੍ਹਾਂ ਹੀ ਤਿਆਰ ਹੁੰਦੀ ਆ।
ਹਾਂਜੀ। ਅੱਛਾ ਜੀ,
ਇੱਕ ਸਕਿੰਟ ਤੋਂ ਪਹਿਲਾਂ ਪਹਿਲਾਂ, ਮਿੰਟ ਤੋਂ ਪਹਿਲਾਂ ਪਹਿਲਾਂ ਉਸੇ ਤਰ੍ਹਾਂ ਹੀ ਤੁਹਾਨੂੰ ਪਰੋਸ ਕੇ ਦਿੱਤੀਆਂ ਜਾਂਦੀਆਂ।
ਠੀਕ ਹੈ ਜੀ। ਅੱਛਾ ਜੀ,
ਤੇ ਜਿਵੇਂ ਜੇ ਕਿਸੇ ਨੇ ਕੋਈ ਵਧੀਆ ਕਿਸੇ ਕੋਲ ਕੰਸੈਪਟ ਹੈਗਾ, ਜੇ ਕਿਸੇ ਨੇ ਕੋਈ ਰੋਲ ਕਰਨਾ ਹੋਵੇ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਕਿਉਂਕਿ ਇਹ ਇੱਕ ਖੁੱਲ੍ਹਾ ਮੈਦਾਨ ਹੈ ਤੇ ਕਿਸੇ ਨੂੰ ਕਿਸੇ ਨਾਲ ਕੋਈ ਜੈਲਸੀ ਨਹੀਂ ਕਰਨੀ ਚਾਹੀਦੀ।
ਕਰ ਸਕਦਾ ਜੇ ਕਿਸੇ। ਹਾਂਜੀ
ਕਿਉਂਕਿ ਮਿੱਤਰੋ, ਇਹ ਨਾ ਹੋਵੇ ਵੀ ਆਰ ਕੇ ਐਸ ਟੀਵੀ ਦੀ ਟੀਮ ਹੀ ਹੈ ਜਿਹੜੀ ਅੱਗੇ ਜਾ ਰਹੀ ਹੈ, ਤੁਸੀਂ ਸਾਡੇ ਨਾਲੋਂ ਵੀ ਅੱਗੇ ਨਿਕਲ ਸਕਦੇ ਹੋ।
ਹਾਂਜੀ।
ਸਾਨੂੰ ਕਿਸੇ ਤੇ ਕੋਈ ਜੈਲਸੀ ਨਹੀਂ ਤੇ ਕਿਸੇ ਨੂੰ ਕਿਸੇ ਦਾ ਕੋਈ ਹੱਕ ਮਾਰਨ ਦਾ ਅਧਿਕਾਰ ਨਹੀਂ, ਠੀਕ ਹੈ ਨਾ?
ਅੱਛਾ ਜੀ, ਨਹੀਂ ਹੈਗਾ ਜੀ।
ਕਮੈਂਟ ਨਾ ਕਰਿਆ ਕਰੋ, ਜੇ ਕਰਨੇ ਹੁੰਦੇ ਆ ਚੰਗੇ ਕਰਿਆ ਕਰੋ, ਮਾੜਾ ਕਮੈਂਟ ਨਾ ਕਰਿਆ ਕਰੋ। ਕਿਸੇ ਨੂੰ ਕੋਈ ਅਧਿਕਾਰ ਨਹੀਂ। ਤੁਸੀਂ ਐ ਕਰੋ, ਲੱਖ ਕੁ ਰੁਪਈਏ ਦਾ ਮੋਬਾਈਲ ਲੈ ਕੇ ਕੱਲ੍ਹ ਨੂੰ ਕੰਮ ਸ਼ੁਰੂ ਕਰ ਲਓ, ਤੁਹਾਡੀ ਮਿਹਨਤ ਹੈ, ਜਿੱਥੇ ਤੁਸੀਂ ਪਹੁੰਚੋਗੇ ਤੁਹਾਡੇ ਨਾਲ ਜੇ ਸਾਨੂੰ ਕੋਈ ਹੱਥ ਵਟਾਉਣਾ ਪੈ ਗਿਆ ਤਾਂ ਜ਼ਰੂਰ ਨਾਲ ਵਟਾਵਾਂਗੇ।
ਹਾਂਜੀ ਹਾਂਜੀ।
ਸਾਡੇ ਲਾਇਕ ਕੋਈ ਕੰਮ ਸਿੱਖਣਾ ਹੋਵੇ, ਸਾਡੇ ਲਾਇਕ ਜੇ ਕਿਸੇ ਨੇ ਕੋਈ ਵੀ ਚੀਜ਼ ਸਿੱਖਣੀ ਹੋਵੇ ਤਾਂ ਉਹ ਸਾਥੋਂ ਸਿੱਖ ਸਕਦਾ।
ਹਾਂਜੀ
ਅਸੀਂ ਖੁੱਲੀ ਕਿਤਾਬ ਦੀ ਤਰ੍ਹਾਂ ਜਦੋਂ ਮਰਜ਼ੀ ਆ ਕੇ ਸਾਨੂੰ ਮਿਲ ਸਕਦਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਵੀ ਮਿੱਤਰੋ, ਤਾਏ ਦੀਆਂ ਗੱਲਾਂ ਤੁਸੀਂ ਸੁਣੀ ਲੰਗਾ ਤੇ ਬਾਕੀ ਵਲੌਗ ਆ ਜਿਹੜਾ ਉਹ ਐਂ ਚੱਲਦਾ ਰਹੂਗਾ। ਐਂਡ ਆਪਾਂ ਪਿੰਡ ਆ ਕੇ ਕਰਾਂਗੇ।
ਲਓ ਵੀ ਬਠਿੰਡੇ ਝੀਲਾਂ 'ਤੇ ਪਹੁੰਚ ਗਏ ਹਾਂ ਅਤੇ ਮਾਹੌਲ ਇੱਥੋਂ ਦਾ ਵੀ ਪੂਰਾ ਬੱਝਿਆ ਹੁੰਦਾ ਗਾ। ਸਟਾਲਾਂ ਤੁਹਾਨੂੰ ਬਰਗਰ ਵਾਲੀਆਂ, ਨਿਊਡਲ ਵਾਲੀਆਂ ਅਤੇ ਜੂਸ ਵਾਲੀਆਂ ਜ਼ਿਆਦਾਤਰ ਇੱਥੇ ਮਿਲਣਗੀਆਂ ਤੁਹਾਨੂੰ ਬਠਿੰਡੇ ਸ਼ਹਿਰ 'ਚ। ਅਤੇ ਜੇ ਤੁਸੀਂ ਬਰਗਰ ਬਰਗਰ ਸ਼ਰਗਰ ਖਾਧਾ ਤਾਂ ਤੁਸੀਂ ਫੋਟੋ ਵੀ ਜ਼ਰੂਰ ਖਿੱਚੀ ਹੋਊ ਫਿਰ ਝੀਲਾਂ ਨਾਲ ਨੈੱਟ 'ਤੇ ਪਾਉਣ ਵਾਸਤੇ। ਅਤੇ ਮਿੰਨੀ ਚੰਡੀਗੜ੍ਹ ਇਹ ਵੱਜਦਾ ਹੀ ਆ, ਇਹ ਥਾਂ ਨੂੰ ਕਹਿੰਦੇ ਹੀ ਹੈਗੇ, ਝੀਲਾਂ ਦੇ ਜਿਹੜੇ ਨੇੜੇ ਥਾਂ ਪੈਂਦਾ ਉਹਨੂੰ ਮਿੰਨੀ ਚੰਡੀਗੜ੍ਹ ਕਹਿੰਦੇ ਆ। ਅਤੇ ਥਰਮਲ ਤਾਂ ਬੰਦ ਹੋ ਗਏ ਹੁਣ, ਬੜਾ ਵਾਤਾਵਰਨ ਖਰਾਬ ਨਹੀਂ, ਧੂੰਆਂ ਉੱਡਦਾ ਥਰਮਲ ਦਾ, ਉਹ ਗਾਣਾ ਤਾਂ ਹੋ ਗਿਆ ਫੇਲ ਹੁਣ।
ਅਤੇ ਬਾਕੀ ਇੱਥੇ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਕੰਮ ਹੋਇਆ ਗਾ ਬਠਿੰਡੇ ਦਾ। ਜਦੋਂ ਤੁਸੀਂ ਬਠਿੰਡੇ 'ਚ ਐਂਟਰ ਹੁੰਦੇ ਆ ਨਾ, ਉਦੋਂ ਹੀ ਪਤਾ ਲੱਗ ਜਾਂਦਾ। ਜਦੋਂ ਆਹ ਜਹਾਜ਼ ਜਿਹਾ ਦੇਖ ਲਿਆ ਤੁਸੀਂ ਅਤੇ ਉਦੋਂ ਸਮਝ ਲਓ ਵੀ ਬਠਿੰਡਾ ਸ਼ੁਰੂ ਹੋ ਗਿਆ। ਲਓ, ਇਹ ਆ ਗਿਆ ਮਸ਼ਹੂਰ ਬਠਿੰਡੇ ਦਾ ਚੌਂਕ, ਹਨੂੰਮਾਨ ਚੌਂਕ। ਕੁਛ ਕੁ ਬੰਦੇ ਇੱਥੇ ਖਾ ਜਾਂਦੇ ਆ ਭੁਲੇਖਾ, ਕਿਉਂਕਿ ਫੌਜੀ ਚੌਂਕ ਵੀ ਨੇੜੇ ਆ ਅਤੇ ਹਨੂੰਮਾਨ ਚੌਂਕ ਵੀ ਨੇੜੇ ਆ। ਕਈ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਉਹ ਕਹਿ ਦਿੰਦੇ ਆ ਵੀ ਆਪਾਂ ਉਤਰਨਾ ਗਾ ਬੱਸ 'ਚੋਂ ਫੌਜੀ ਚੌਂਕ 'ਚ, ਪਰ ਮੇਰੇ ਮਿੱਤਰੋ, ਫੌਜੀ ਚੌਂਕ 'ਚ ਬੱਸ ਨਹੀਂ ਰੁਕਦੀ, ਉਤਰਨਾ ਪੈਂਦਾ ਗਾ ਹਨੂੰਮਾਨ ਚੌਂਕ 'ਚ। ਕਈ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਉਹ ਮੇਰੇ ਵੀਰ ਇੱਥੇ ਆ ਕੇ ਜਾਂਦੇ ਹੈਗੇ ਉਲਝ। ਅਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਜਿਹੜਾ ਫੌਜੀ ਚੌਂਕ ਹੈ, ਇਹ ਕਿੰਨੇ ਸੰਨ 'ਚ ਬਣਿਆ ਗਾ। ਜੇ ਕਿਸੇ ਨੂੰ ਪ੍ਰੋਪਰ ਪਤਾ ਤਾਂ ਜ਼ਰੂਰ ਦੱਸਿਓ। ਦੇਖਦੇ ਹਾਂ ਆਪਾਂ ਕਿੰਨੇ ਕੁ ਬੰਦੇ ਜਾਣਕਾਰੀ ਰੱਖਦੇ ਹੈਗੇ। ਅਤੇ ਲਓ ਵੀ ਮਿੱਤਰੋ, ਹੁਣ ਆਪਾਂ ਪਹੁੰਚ ਗਏ ਹਾਂ ਬਠਿੰਡੇ ਦੇ ਬੱਸ ਅੱਡੇ 'ਚ, ਜਿੱਥੇ ਕਿਤੇ ਪੀ ਆਰ ਟੀ ਸੀ ਦਾ ਧਰਨਾ ਹੁੰਦਾ ਅਤੇ ਕਿਤੇ ਡਾਂਗ ਵੀ ਖੜਕ ਜਾਂਦੀ ਹੈ। ਇਹ ਆ ਗਈ ਜੰਨਤ। ਜੰਨਤ ਤੁਹਾਨੂੰ ਦਿਖਾ ਦਿੰਦੇ ਹਾਂ ਕਿਹਨੂੰ ਮੈਂ ਜੰਨਤ ਕਿਹਾ। ਜੰਨਤ ਉਹ ਆ, ਤੁਹਾਨੂੰ ਪਤਾ ਹੀ ਹੋਣਾ, ਸਰਕਾਰੀ ਰਜਿੰਦਰਾ ਕਾਲਜ ਬਠਿੰਡਾ। ਇਹ ਆਪਣਾ ਆ ਗਿਆ ਭਾਈ ਕਾਲਜ।
ਲਓ ਵੀ ਦੋਸਤੋ, ਪ੍ਰਮੋਸ਼ਨ ਆਪਣਾ ਕਰਤੀ ਆਪਾਂ ਤੇ ਸ਼ਰਮਾ ਦੱਸੂਗਾ ਕਿਹਦੀ ਪ੍ਰਮੋਸ਼ਨ ਕਰੀ ਆ।
ਆਪਾਂ ਕਰੀ ਹੈ ਜੀ ਫਟੇਲਾ ਇੰਸਟਾਲਮੈਂਟ ਹਾਊਸ ਬਠਿੰਡਾ ਦੀ, ਤੇ ਪ੍ਰਮੋਸ਼ਨ ਘੈਂਟ ਹੋਈ ਆ, ਬੰਦੇ ਵੀ ਵਧੀਆ।
ਹੂੰ ਹੂੰ ਹਾਂ, ਨੈਕਸਟ ਰੂਟ ਕਿੱਥੇ ਆ?
ਅੱਗੇ ਹੁਣ ਦੋ ਪ੍ਰਮੋਸ਼ਨ ਆਪਣਾ ਹੈਗੀਆਂ ਰਾਮਪੁਰਾ, ਬਠਿੰਡਾ ਟੂ ਰਾਮਪੁਰਾ।
ਰਾਮਪੁਰ। ਰਾਮਪੁਰਾ ਇਹ ਕੀਤੀ ਆ ਬਠਿੰਡੇ।
ਉਹ
ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਆ ਰਾਮਪੁਰੇ ਤੇ ਇੱਥੇ ਕਰਨੀ ਆ ਮੋਚੀ ਪੰਜਾਬ ਜੁੱਤੀ ਰੂਮ ਦੀ ਪ੍ਰਮੋਸ਼ਨ। ਇੱਥੇ ਜੁੱਤੀਆਂ ਦੇਖੋ ਕਿੰਨਾ ਘੈਂਟ ਆ। ਲਓ ਵੀ ਦੋਸਤੋ, ਜਿਹੜੀ ਆਪਾਂ ਪ੍ਰਮੋਸ਼ਨ ਕਰਨ ਆਏ ਸੀਗੇ ਰਾਮਪੁਰੇ, ਉਹ ਡਨ ਹੋ ਗਈ ਆ ਤੇ ਤਾਏ ਨਾਲ ਹੋ ਰਿਹਾ ਫੋਟੋ ਸ਼ੂਟ, ਕਿਉਂਕਿ ਤਾਏ ਦੇ ਫੈਨ ਬਹੁਤ ਆ। ਬਾਈ ਵਰਗੇ ਵੀ ਵੀਡੀਓ ਦੇਖਦੇ ਆਗੇ ਤਾਏ ਦੀਆਂ ਪੂਰੀਆਂ, ਤੇ ਤਾਂ ਕਰਕੇ ਫੋਟੋ ਸ਼ੂਟ ਹੋ ਰਿਹਾ, ਇੱਕ ਯਾਦ ਰਹਿ ਜਾਂਦੀ ਹੈਗੀ। ਤੇ ਬਾਕੀ ਜਾਣਕਾਰੀ ਸ਼ਰਮਾ ਜੀ ਦੇਣਗੇ। ਸ਼ਰਮਾ ਜੀ।
ਬਾਈ ਤਾਏ ਦੇ ਜਿਹੜੇ ਫੈਨ ਆ, ਠੀਕ ਹੈ, ਪਿਆਰ ਕਰਨ ਵਾਲੇ, ਉਹ ਸਾਰੇ ਪੂਰੇ ਪੰਜਾਬ, ਹਰਿਆਣਾ, ਹਿਮਾਚਲ ਸਾਰੇ ਕਿਤੇ ਆ।
ਹਾਂ
ਤੇ ਜਿੱਥੇ ਪ੍ਰਮੋਸ਼ਨ ਕਰਨਾ ਪਹਿਲਾਂ ਦਸ ਅਗਲਾ ਫੋਟੋਆਂ ਖਿਚਾਉਂਦਾ, ਠੀਕ ਹੈ।
ਹਾਂ ਹਾਂ,
ਤੇ ਠੀਕ ਹੈ, ਇਦਾਂ ਹੀ ਸਾਰੇ ਪਿਆਰ ਦਿੰਦੇ ਰਹੋ ਸਾਡੇ ਪੇਜ ਨੂੰ, ਆਰ ਕੇ ਐਸ ਟੀਵੀ ਨੂੰ।
ਹੁਣ ਆਪਾਂ ਇੱਥੇ ਡਨ ਕਰ ਦਈਏ ਕਿ ਤਾਏ ਨਾਲ ਡਨ ਕਰਾਂਗੇ ਆਪਾਂ?
Thank you. ਹਾਂ, ਤਾਏ ਨਾਲ।
ਤਾਇਆ ਦੇ ਜਾਣਕਾਰੀ, ਅੱਜ ਦਾ ਵਲੌਗ ਆਪਾਂ ਖਤਮ ਕਰਨਾ।
ਲਓ ਜੀ, ਅੱਜ ਅਸੀਂ ਜਿਹੜਾ ਬਲੌਗ ਬਣਾਉਣ ਲੱਗੇ ਸੀਗੇ ਉਹ ਸਾਡਾ ਤਕਰੀਬਨ ਐਂਡ ਹੀ ਹੈ, ਕਿਉਂਕਿ ਹਨੇਰਾ ਹੋ ਚੁੱਕਾ ਹੈ ਤੇ ਹੁਣ ਅਸੀਂ ਰਾਮਪੁਰਾ ਫੂਲ ਤੋਂ ਚੱਲਣ ਲੱਗਦੇ ਹਾਂ।
ਹਾਂ, ਹੂੰ
ਰਾਮਪੁਰੇ ਤੋਂ ਜੀਦੇ ਨੂੰ ਅਸੀਂ ਹੁਣ ਵਾਪਸੀ ਚੱਲੇ ਹਾਂ। ਇੰਨਾ ਹੀ ਕਹਿੰਦਾ ਹੋਇਆ ਧੰਨਵਾਦ।
ਰਵਾਨਾ ਹੁੰਨੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।